ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਭਣ ਆ, ਥੋੜੇ ਇੱਕ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਭਰਾ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ। ਪਿੰਡ ਬਾਈ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਆਪਣਾ?
ਨੇੜੇ ਵੀਰੇ ਰਹਿ ਗਿਆ ਭਦੌੜ, ਸਲਾਦਪੁਰਾ, ਨਿਹਾਲ ਸਿੰਘ ਵਾਲਾ, ਬਾਰ-ਬਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਘਰ ਆਪਣਾ।
ਮੋਬਾਈਲ ਨੰਬਰ ਜੀ?
8847617674।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਡਾਕਟਰ, ਇਹ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਵੀਰੇ?
ਆ ਰਾਤੀ ਸੂਈ ਆ ਵੀਰੇ, ਚਾਰ ਵਹਿੜਾਂ ਦੀ ਕੱਲ ਵੀਡੀਓ ਪਾਈ ਸੀ ਆਪਾਂ।
ਠੀਕ ਆ।
ਉਹ ਜੇ ਗੱਬਣ ਸੀਗੀ, ਰਾਤ ਸੂ ਪਈ ਸੀ, ਦੂਜਾ ਮਾਲ ਵਿਕ ਗਿਆ ਸੀ।
ਓਕੇ।
ਇਹਨੇ ਮੇਰੇ ਵੱਛੇ ਨੂੰ ਜਨਮ ਦਿੱਤਾ। ਜੇਰ ਜੂਰ ਦੀ ਐਨ ਕੰਪਲੀਟ ਆ, ਓਕੇ ਰਿਪੋਰਟ ਆ।
ਠੀਕ ਆ।
ਠੀਕ ਆ ਨਾ ਗੱਲ, ਆਪਣੇ ਕੋਲ ਵੀਡੀਓ ਬਣੀ ਵੀ ਆ, ਬੰਦੇ ਆਪਣੀ ਗਾਰੰਟੀ ਹੋਊਗੀ।
ਠੀਕ ਆ।
ਮੰਨ ਹੁਣ ਜੇਰ ਨੱਪਦੀ, ਪਹਿਲਾਂ ਵੀਡੀਓ ਬਣਾਉਣੀ ਨਹੀਂ ਸੀਗੀ। ਠੀਕ ਹੈ ਨਾ ਗੱਲ, ਮੈਂ ਕਿਹਾ ਚੱਲ ਦੁਬਾਰਾ ਫੇਰ ਵੀਡੀਓ ਪਾ ਦੇ, ਪਹਿਲਾਂ ਗੱਲ ਚੱਲਦੀ ਹੈ ਬੰਦੇ ਨਾਲ।
ਠੀਕ ਆ।
ਹਨਾ, ਦੂਜਾ ਸੂਆ, ਫੁੱਲ ਦੋਨੇ ਕੱਦ ਵਾਲੀਆਂ, ਦੋਨੇ ਵਜਨ ਵਾਲਾ ਹੋਣਗੀਆਂ, ਮੈਂ ਪਹਿਲਾਂ ਗੱਲਾਂ ਕਹਿ ਤੀਆਂ ਬਾਈ। ਪੈਰਾਂ ਪੂਰਾਂ ਦੀ ਕੋਈ ਕੱਚੀ ਨਹੀਂ ਹੋਊਗੀ, ਉਹ ਢੂਈ ਨਹੀਂ ਚੱਕਦੀ।
ਠੀਕ ਹੈ।
ਉਹ ਬੰਦਾ ਬੇਧੜਕ ਹੋ ਕੇ ਫੇਰ ਟੈਨਸ਼ਨ ਫਰੀ ਹੋ ਕੇ ਆਵੇ। ਦੁੱਧ ਵੀਰੇ ਪਲੂਨੇ ਦਿੱਤਾ 19 ਕਿਲੋ।
ਠੀਕ ਹੈ।
ਐਤਕੀ 20 ਪਲੱਸ ਦੁੱਧ ਪਾਊ, 22-23 ਕਿਲੋ ਦੁੱਧ ਪਾਊ ਬੜਾ ਆਰਾਮ ਦੇ ਨਾਲ ਖਰਾ ਆ ਪੁੱਤ।
ਠੀਕ ਆ। ਫੇਸ ਦੀ ਬਿਊਟੀ ਕਮਾਲ, ਕੱਦ ਚੰਗਾ, ਪਲੀ ਵੀ ਚੰਗੀ ਆ, ਪੂਰੀ ਜਾਨ ਵਾਲੀ ਵਹਿੜ ਆ ਬਈ, ਸੂਈ ਸਵਾਈ ਆ।
ਥੋੜਾ ਜਿਹਾ ਬੱਚੇ ਦਾ ਕਰਦੀ ਹੈ ਤਾਜੀ ਆ।
ਹਾਂ, ਤਾਜ਼ਾ ਸੂਆ ਪਸ਼ੂਆਂ ਦਾ ਕਰਦਾ ਹੀ ਆ, ਕੋਈ ਚੱਕਰ ਨਹੀਂ ਬਾਈ। ਕਿਆ ਲੇਵਾ ਲੂਵਾ ਬੜਾ ਚੰਗਾ।
ਆਇਆ ਪੁੱਤ। ਇੱਕ ਨੰਬਰ ਹੋਊਗਾ ਬਈ ਯਾਰ।
ਪਲੀ ਵੀ ਬਹੁਤ ਆ ਦੀਪੇ।
ਇੱਕ ਨੰਬਰ, ਉਪਲੀ ਜੁੜੀ ਬਹੁਤ ਆ, ਕੱਦ ਬੈੱਡ ਵਾਲੀ ਆ। ਥੋੜੀ ਜਿਹੀ ਵੀਰੇ ਤਾਜੀ ਕਰਕੇ ਨਾ ਬੱਚੇ ਦਾ ਕਰਦੀ ਆ ਜੀ।
ਸਹੀ ਗੱਲ।
ਬੇ ਟੈਨਸ਼ਨ ਫਰੀ ਹੋ ਜਾਏ ਬੰਦਾ ਯਾਰ।
ਠੀਕ ਆ।
ਠੀਕ ਆ ਨਾ? ਉਹ ਮਤਲਬ ਬੱਚੇ ਦਾ ਕਰਦੀ ਆ ਤਾਜੀ ਕਰਕੇ, ਹਿੱਲਣ ਜੁੱਲਣ ਵਾਲਾ ਤਾਂ ਬੰਦਾ ਧੜਕਾ ਕੱਢਦੇ ਯਾਰ।
ਠੀਕ ਆ ਬਾਈ।
ਠੀਕ ਆ ਨਾ ਗੱਲ, ਕੱਦ ਵਜਨ ਫੁੱਲ ਹੋਊਗਾ।
ਸਹੀ ਗੱਲ ਆ।
ਸਾਫ ਸੁਥਰੀ ਹੋਊਗੀ। ਠੀਕ ਹੈ। ਦੁੱਧ ਅਗਲੇ ਦੀ ਸੇਵਾ ਦਾ 20-22 ਕਿਲੋ ਦੁੱਧ ਪਾ ਦੂ ਬੜਾ ਖਰਾ ਯਾਰ।
ਠੀਕ ਆ ਬਾਈ। ਲਾਈ ਦੇ ਫੁਲਕਾਰੀ ਬਾਈ 2 ਮਿੰਟ ਕੋਈ ਨੀ।
ਹਾਂ, ਫੁਲਕਾਰੀ ਲਾ ਵੀ ਦਿੰਨਾ, ਕੋਈ ਚੱਕਰ ਨਹੀਂਗਾ।
ਸਹੀ ਗੱਲ ਆ ਬਾਈ।
ਹਾਂ, ਇਹਦੇ ਹਾਂ, ਅਡਰ ਵੀਰੇ।
ਅਡਰ ਕਮਾਲ ਆ ਹਨਾ? ਬਹੁਤ ਸੋਹਣਾ ਅਡਰ ਤੇ ਫਿਟਿੰਗ ਦੇਖੋ ਲੇਵੇ ਦੀ ਕਮਾਲ ਦੀ ਆ। ਲੈ ਆਏ ਫੁੱਟ ਚੌੜਾ ਵਿਆ ਕਿ ਨਹੀਂ ਲੇਵਾ?
ਚਵਾਈ ਚੂਈ ਇੱਕ ਨੰਬਰ ਬਾਕੀ ਡਾਕਟਰ
ਤੇ ਥਣ ਦੇਖੋ ਕਰਮ ਵਾਲੀ ਨੂੰ ਲੱਗਿਆ ਇੱਕ ਨੰਬਰ ਥਣ, ਪੂਰੀ ਵਿੱਚ ਥਣ। ਚਵਾਈ ਚੁਈ ਕਿਵੇਂ ਆ?
ਇੱਕ ਨੰਬਰ ਆ ਬਾਈ ਚਵਾਈ।
ਇੱਕ ਨੰਬਰ ਆ ਜੀ। ਲੇਵਾ ਦੇਖੋ, ਪੂਰਾ ਪੰਡ ਵਾਲਾ ਲੇਵਾ ਕਰਮ ਵਾਲੀ ਨੂੰ, ਮੂਹਰੋਂ ਲੇਵਾ ਚੈੱਕ ਕਰਵਾਉਣ, ਕਮਾਲ ਆ। ਥਣ ਥੁਣ ਬੜਾ ਚੰਗਾ ਹਨਾ ਬਾਈ?
ਇੱਕ ਵੀਰੇ ਸਾਰਾ ਕੁਝ ਇੱਕ ਨੰਬਰ ਹੋਊਗਾ, ਬੰਦਾ ਬੇਧੜਕ ਹੋ ਕੇ ਆ ਜੇ, ਠੀਕ ਹੈ ਨਾ?
ਠੀਕ ਆ।
ਕੋਈ ਆਨਲਾਈਨ ਮੰਗਾਉਂਦਾ ਬੰਦਾ, ਥਣਾਂ ਥੁਣਾਂ ਦੀ ਜ਼ਿੰਮੇਵਾਰੀ ਹੋਊਗੀ।
ਠੀਕ ਆ।
ਦੁੱਧ ਅਗਲੇ ਦੀ ਸੇਵਾ ਵਾ, ਜਿੰਨਾ ਮਰਜ਼ੀ ਲੈ ਲੈ ਯਾਰ।
ਸਹੀ ਗੱਲ ਆ ਬਾਈ।
ਗੱਲ ਸਿੱਧੀ ਆ, ਠੀਕ ਆ ਨਾ?
ਬਾਕੀ ਕੋਈ ਨੀ, ਧਾਰਾਂ ਮਾਰ ਕੇ ਦਿਖਾਣੇ, ਠੰਡੀ ਸੀਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਚੋਣ ਬੜਾ ਚੰਗਾ ਨਾ।
ਚਵਾਈ ਚੂਈ ਤਾਂ ਮੱਛੀ ਮੋਟਾ ਨਿਆਣਾ।
ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਨਿਆਣਾ ਪਾਉਣਾ ਪਾ ਲੇ, ਨਹੀਂ ਅਗਲੇ ਦੀ ਮਰਜ਼ੀ ਆ।
ਕਿਆ ਬਾਤ ਹੈ ਯਾਰ।
ਠੀਕ ਆ ਨਾ? ਅੱਜ ਤਾਂ ਮੈਂ ਬੱਚਾ ਨਹੀਂ ਲਾਇਆ, ਗੱਲ ਕਰ।
ਸਹੀ ਗੱਲ ਆ।
ਠੀਕ ਆ, ਚਵਾਈ ਚੂਈ ਇੱਕ ਨੰਬਰ ਹੋਊ।
ਜੇ ਟੈਨਸ਼ਨ ਫ੍ਰੀ ਹੋ ਜੀ।
ਤੇ ਮੁੱਲ ਦੀਪੇ ਜਾਇਜ਼ ਹੋਊ?
ਮੁੱਲ ਹੋਊਗਾ ਫੋਨ ਤੇ, ਹੋਊਗਾ ਵੀਰੇ ਯਾਰ ਜਾਇਜ਼।
ਠੀਕ ਆ।
ਪਰ ਟਾਡੇ ਵਾਡੇ ਵਾਲੀ ਮੁੱਲ ਹੋਣਗੇ, ਕੱਲ ਵੀ ਮਾਲ ਵੇਚਿਆ। ਹੱਥ ਜੋੜ ਕੇ ਬੇਨਤੀ ਆ ਬਾਈ ਯਾਰ। ਠੀਕ ਆ ਨਾ ਗੱਲ? ਜਿਹਨੇ ਲੈਣੀ ਆ ਫੋਨ ਉਹ ਹੀ ਲਾਇਓ।
ਓਕੇ।
ਬਾਰ-ਬਾਰ ਐਵੇਂ ਸਵਾਦ ਲੈਣ ਦਾ ਕੋਈ ਫਾਇਦਾ ਨਹੀਂ। ਅਗਲੇ ਨੂੰ ਗੱਲ ਗੁੱਸਾ 1-2 ਮਿੰਟ ਦਾ ਲੱਗਦਾ ਹੋਊ, ਕਿਉਂਕਿ ਐ ਹੁੰਦਾ ਉਹੀ ਗੱਲ ਨੂੰ ਦੁਹਰਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਉਹ 60-65 ਵਾਲਾ ਨਾ ਇਹਨਾਂ ਚ ਸੌਦਾ ਹੈਗਾ, ਨਾ ਮੈਂ ਵੇਚਣਾ।
ਠੀਕ ਆ ਬਾਈ।
ਉਹਨੂੰ ਫੋਨ ਲਾਉਣ ਦੀ ਲੋੜ ਨਹੀਂ, ਠੀਕ ਹੈ ਨਾ? ਪਰ ਜੇ ਜਿਹਾ ਡੰਗਰ ਹੋਊਗਾ ਉਹੋ ਜਿਹਾ ਕਵਾਂਗੇ, ਜੇ ਗਲਤ ਅਸੀਂ ਕਵਾਂਗੇ ਸਾਡੇ ਲਈ ਮਾੜੀ ਗੱਲ ਆ। ਬਾਰਿਸ਼ ਦਾ ਟਾਈਮ ਆ, ਭਕਾਈ ਇੱਥੋਂ ਨਾ ਅਗਲੇ ਤੋਂ ਕਰਾ ਕੇ ਰਾਜੀ, ਨਾ ਸਾਡੀ ਕਰਾ ਕੇ ਰਾਜੀ।
ਸਹੀ ਹੈ ਬਾਈ।
ਜੇ ਬੰਦਾ ਵੀ ਆਨਲਾਈਨ ਮੰਗਾਉਂਦਾ, 5 ਤੋਂ 10,000 ਪੱਕਾ ਬਿਆਨਾ ਪਾਊ, ਗੂਗਲ ਪੇ ਪੇਮੈਂਟ ਹੋਊਗੀ, ਕੈਸ਼ ਦੇਣਾ ਕਹਿ ਦਿਓ, ਚੈੱਕ ਚੁੱਕ ਕਿਸੇ ਦਾ ਕੋਈ ਨਹੀਂ ਚੱਲਣਾ।
ਠੀਕ ਆ।
ਹਾਂ ਵੀਰੇ। ਥਣ ਭਾਂਡਾ ਇੱਕ ਨੰਬਰ ਹੋਊ, ਚੌੜੀ ਚੂੜੀ ਬਹੁਤ ਆ, ਜਾਨ ਵਾਲੀ ਆ।
ਸਹੀ।
ਪਿਕਅਪ ਚ ਕੱਲੂ ਹੀ ਆਊਗੀ। ਵੇਖ।
ਸਹੀ ਗੱਲ ਆ। ਲੇਵਾ।
ਲੇਵਾ ਕਹਿ ਦਿੰਦਾ ਅਗਲਾ, ਚੌੜਾਈ ਚੂੜੀ ਇੱਕ ਨੰਬਰ ਆ। ਮੂਡ ਨਹੀਂ ਸੀ ਵੀਡੀਓ ਬਣਾਉਣ ਦਾ ਤਾਂ ਚੱਲ ਆਇਆ ਮੈਂ ਤੂੰ ਇੱਥੇ ਆਇਆ ਕਰਕੇ ਮੈਂ ਬਣਾ ਕੇ ਨਹੀਂ, ਕੱਲ ਨੂੰ ਛੱਡਣੀ ਸੀ। ਦੱਸਦੀ ਵੜ।
ਠੀਕ ਆ।
ਠੀਕ ਹੈ ਨਾ? ਜੇਰ ਦੀ ਬੰਦਾ ਜੇ ਕੋਈ ਸੌਦਾ ਹੁੰਦਾ ਵੀਡੀਓ ਬਣਾ ਸਕਦਾ। ਸੂੰਦੀ ਜੇਰ ਪੈਂਦੀ, ਮੇਰੀ ਫੁੱਲ ਗਾਰੰਟੀ।
ਓਕੇ।
ਮੁੱਲ ਫੋਨ ਤੇ ਕਰੂੰਗਾ ਜਾਇਜ਼।
ਅੱਗੇ 2 ਨੰਬਰ।
ਇਹ ਵੀਰੇ ਮਾਲਕਾਂ ਨੇ ਦੂਜਾ ਸੂਆ ਕਿਹਾ, ਅਗਲਾ ਭਲਾਂ ਦੀ ਤੀਜਾ ਮੰਨ ਲਏ, ਪਰ ਹੋਊਗੀ ਦੂਜਾ ਹੀ। ਠੀਕ ਹੈ ਨਾ? ਮੇਰੇ ਲਾਲ ਦੇ ਪਿੰਡੋਂ ਹੀ ਬੈਠ ਲਈ ਹੈਗੀ। ਠੀਕ ਹੈ ਨਾ? ਬੰਦਾ ਦਾ ਘਰ ਐਡਰੈਸ ਨਾਮ ਦੇ ਦਾਂਗੇ, ਅਗਲਾ ਉਹਦਾ ਪੁੱਛ ਲੇ। ਇਹਨੇ ਪਹਿਲਾਂ ਵਾਲਾ ਸੂਆ 18 ਤੋਂ 19 ਕਿਲੋ ਦੁੱਧ ਦਿੱਤਾ, 20-22 ਕਿਲੋ ਦੁੱਧ ਪਾਊਗਾ। ਤਾਂ ਕੁਝ ਵੱਧ ਕਹਿੰਦੇ ਸੀਗੇ 28-27 ਕਿਲੋ, ਪਰ ਆਪਾਂ 20-22 ਕਿਲੋ ਕਹਿ ਕੇ ਦੇਣਾ ਯਾਰ। ਦੁੱਧ ਅਗਲੇ ਦੀ ਸੇਵਾ ਦਾ। ਠੰਡੀ ਧੀਰੀ ਬਥੇਰੀ ਹੈ।
ਲੈ, ਠੰਡੀ ਬਹੁਤ ਆ।
ਹਜੇ ਚਾਰੇ ਥਣ ਆ ਨਿਖੜਵੇਂ।
ਢਿੱਲ ਦੇ।
ਇਹਦਾ ਯਾਰ ਬਾਈ ਗੂੰਦ ਹੀ ਮਾਰਦੀ ਆ ਫਿਰ।
ਠੀਕ ਆ।
ਚੀਪਾ ਵੀ ਐਨ ਮਾਰਦਾ ਗੂੰਦ ਵਰਗਾ। ਮੂਹਰਲਿਆਂ ਚ ਬੋਲਾ ਜਿਹਾ ਮਾਰਦੀ ਆ, ਮਗਰਲਿਆਂ ਚ ਮਾਰਦੀ ਆ ਗੂੰਦ। ਕੱਦ ਬੈੱਡ ਫੁੱਲ ਹੋਊ, ਕੋਈ ਪੈਰਾਂ ਦੀ ਕੱਚੀ ਨਹੀਂ, ਹਨਾ? ਇਹ ਤਾਂ ਵਿਚਾਰੀ ਤੇ ਭਲਾ ਨਹੀਂ ਇੰਨੀ ਸੀ ਲਗਾ ਇਹ।
ਠੀਕ ਆ।
ਵੀ ਮਤਲਬ ਥੋੜੀ ਭੁੱਖ ਦੁੱਖ ਦੀ ਮਾਰੀ ਵੀ ਸੀਗੀ, ਠੀਕ ਆ, ਪਰ ਉਹ ਐ ਜਿੰਨੀ ਕੁ ਸਾਂਭੀ ਆ ਬੰਦੇ ਨੇ ਵਧੀਆ ਸਾਂਭਤੀ ਆ।
ਸਹੀ ਆ।
ਠੀਕ ਹੈ ਨਾ? ਕੱਦ ਵਜਨ ਫੁੱਲ ਹੋਊਗਾ। ਆ ਜਾ ਪੁੱਤ।
ਸਹੀ ਗੱਲ ਆ ਬਾਈ। ਫੁੱਲ ਬਰੀਡ ਪੂਰੀ ਪਲੀ ਵੀ, ਫੇਸ ਦੀ ਬਿਊਟੀ, ਕੱਦ ਲੰਮੇ ਲੰਮੇ, ਜਾਨ ਵਾਲੀ ਪੂਰੀ ਆ।
ਬੰਦਾ ਯਾਰ 20 ਕਿਲੋ ਮੰਨ ਕੇ ਲੈ ਜੇ, ਦੋਨਾਂ ਬਾਹਲਾ ਤਾਂ ਨਹੀਂ ਕਹਿੰਦਾ, ਡਰਮ ਦੁੱਧ ਦਾ ਪਾ ਦੇਣਗਾ 40 ਕੁ ਕਿਲੋ।
ਠੀਕ ਆ ਬਾਈ।
ਹਾਂ, ਬਾਹਲਾ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਸਹੀ।
ਆਪਾਂ ਤਾਂ 20-20 ਕਿਲੋ ਆਪਾਂ ਓਡਾ ਕੁ ਸੌਦਾ ਲੈਂਦੇ ਹਾਂ ਜਿੱਡਾ ਕੁ ਆਪਾਂ ਵੇਚਣਾ। ਹੁਣ ਇੰਨੇ ਰੁਪਈਆਂ 'ਚ ਬਸ ਇੰਨਾ ਕੁ ਦੁੱਧ ਦੇ ਦੇ ਬਥੇਰਾ ਹੁੰਦਾ। ਫੇਸ ਕੁਆਲਿਟੀ ਖੜਨੀ ਖੁੜਨੀ ਦਿਖਾ। ਠੀਕ ਹੈ ਨਾ ਗੱਲ? ਇੱਕ ਨੰਬਰ ਹੋਊਗਾ। ਬਾਕੀ ਐਂ ਠੰਡੀ, ਇਹਨੂੰ ਕੋਈ ਚੱਕਰ ਹੀ ਨਹੀਂ ਯਾਰ।
ਕਹਿਣਾ ਕੁਛ ਨਹੀਂ ਹੈ ਨਾ।
ਹਾਂ, ਕਹਿਣਾ ਕੁਛ ਨਹੀਂ, ਨਾ ਇਹਨੇ ਕੋਈ ਓਪਰਾ ਮੰਨਿਆ ਵਿਚਾਰੀ ਨੇ। ਠੀਕ ਹੈ, ਜਿਵੇਂ ਮਰਜ਼ੀ ਖੜਾਈ ਰੱਖ ਲੈ।
ਸਹੀ ਗੱਲ।
ਫੇਸ ਫੂਸ ਦਿਖਾਈ ਵੱਛੀ ਦਾ।
ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਕਰੂੰਗਾ ਫੋਨ ਤੇ, ਕਰੂੰਗਾ ਬਾਈ ਜਾਇਜ਼।
ਠੀਕ ਆ।
ਵੇਖ, ਬਾਹਲੀ ਰੇਵਤੀ ਗਾਂ ਜਿੰਨੀ ਵੀ ਕਹਦੇ, ਬੁੜੀ ਚੋ ਲੇ, ਕੁੜੀ ਚੋ ਲੇ, ਭਲਾ 2 ਸਾਲ ਦਾ ਜਵਾਕ ਖਿੱਚੀ ਫਿਰੇ ਇਹਨੂੰ, ਇਹਨੂੰ ਕੋਈ ਪਰਵਾਹ ਹੀ ਨਹੀਂ ਯਾਰ। ਬਾਹਲੀ ਲੱਠੀ ਗਾਂ ਜਿੰਨੀ ਵੀ। ਹਾਂ, ਕੱਦ ਵਜਨ ਵੇਖ ਲਈ ਤੂੰ ਆਪ ਹੀ, ਦਿਖਾ ਦੇ ਬਾਈ, ਤੈਨੂੰ ਪਤਾ ਹੀ ਲੱਗ ਜਾਣਾ। ਆ ਜਾ।
ਸਹੀ ਗੱਲ ਆ। ਇੱਕ ਨੰਬਰ ਵਹਿੜ ਆ, ਬਸ ਕੱਲੀ ਕੱਚੀ ਕੱਚੀ।
ਹਾਂ ਵੀਰੇ, ਕੱਚੀ ਵੀ ਬਾਹਲੀ ਨਹੀਂ ਹੈਗੀ। ਦਿਨ ਮਾਲਕਾਂ ਨੇ 7 ਤੋਂ 8 ਤਰੀਕ ਨੂੰ ਪੂਰੇ ਦੱਸੇ ਆ।
ਠੀਕ ਆ।
ਇੱਕ ਦੋ ਦਿਨ ਵੱਧ ਘੱਟ ਲੈ ਜੇ, ਆਪਾਂ ਕੁਝ ਕਹਿ ਨਹੀਂ ਸਕਦੇ, ਆਪਣੀ ਖਰੀਦੀ ਵੀ ਆ, ਲਈ ਵੀ ਆ, ਠੀਕ ਹੈ ਨਾ ਗੱਲ?
ਸਹੀ ਆ।
ਹਾਂ, ਉਹਨੂੰ ਆਪਾਂ ਪਹਿਲਾਂ ਦੱਸਤਾ। ਕੋਈ ਬੰਦਾ ਕਹਦੇ ਨਾ, ਆਪਾਂ ਵੀਰੇ ਮਾਲ ਲਈ ਵੀ ਹੈਗੀ ਵਹਿੜ, ਓਕੇ ਵੜੂ, ਚੌੜੀ ਚੂੜੀ ਬਹੁਤ ਆ।
ਸਹੀ ਗੱਲ ਆ।
ਹਾਂ, ਸਾਫ ਆ ਗਈ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਠੀਕ ਹੈ ਹਾਂ, ਵੇਖ।
ਪਲੀ ਵੀ ਜਾਨ ਵਾਲੀ ਆ।
ਫਿਟਿੰਗ ਦੇਖ ਬੈੱਡ ਦੀ, ਲੈ ਹਜੇ ਕੋਈ ਝੋਲਾ ਦਿਖਾ।
ਸਾਰੀਆਂ ਆਹ ਬਰਡਨ ਲੱਗ ਕੇ ਫੇਰ ਸੋਣਾ ਕਿ ਨਹੀਂ?
ਚਾਰੇ ਥਾਂ ਨਿਖੜਵੇਂ ਗੈਪ ਤੇ 8 ਤਰੀਕ ਦੀ ਡੇਟ ਆ, ਵੱਧ ਘੱਟ ਇੱਕ ਦਿਨ ਲੈ ਜੇ, ਕੁਛ ਕਹਿ ਨਹੀਂ ਸਕਦਾ।
ਕਹਿ ਨਹੀਂ ਸਕਦਾ।
ਹਾਂ, ਜੋੜਾ ਪਾ ਦੂ 40 ਕਿਲੋ ਦੁੱਧ, ਨਿੱਗਰਾਂ ਵਹਿੜਾਂ ਦੋਨੇ। ਇਹ ਨਹੀਂ ਹੈਗਾ ਵੀ ਛੋਟੀਆਂ ਜਾਂ ਫੜਕਣਗੀਆਂ ਗਾਈਆਂ, ਇੱਥੇ ਵੀ ਛੋਟੀ ਹੋ ਜਾਂ ਲਿੱਸੀ।
ਸਹੀ ਗੱਲ ਆ।
ਹਾਂਜੀ ਬਾਈ।
ਜਿਵੇਂ ਆ ਪਹਿਲੇ ਨੰਬਰ ਵਾਲੀ ਦੀ ਫੈਂਟ ਫੁੱਲ ਆਊ।
ਕ੍ਰੋਸ ਆ ਬਾਈ, ਬਾਕੀ ਮੌਸਮ ਸਰਦੀ ਦਾ ਮੂਹਰੇ ਆ ਗਿਆ ਹਨਾ, ਬਿਮਾਰ ਨਹੀਂ ਹੁੰਦੀ। ਬਾਕੀ ਬਾਈ ਆਪਾਂ ਕੌਣ ਆ ਹਨਾ, ਪ੍ਰਮਾਤਮਾ ਕਰਨ ਵਾਲਾ ਤਾਂ। ਠੀਕ ਆ, ਪਰ ਦੋਨੇ ਖਾਣ ਪੀਣ ਵੇਖ ਦੋਨਾਂ ਦੇ, ਲੱਗੀਆਂ ਪੰਜਾਂ ਨੇ, ਜੇ ਕੋਈ ਮਰਜ਼ੀ ਪਾ ਦੇ ਯਾਰ ਦੋਨਾਂ ਨੂੰ।
ਠੀਕ ਹੈ ਬਾਈ।
ਜਿਹੜਾ ਪਸ਼ੂ ਖਾਊਗਾ ਬਾਈ ਉਹ ਵੀ ਦੁੱਧ ਵੀ ਹਾਂਜੀ ਬਾਈ।
ਉਹੀ ਦੁੱਧ। ਧੰਨਵਾਦ।